ਆਹ ਵੇਖੋ ਜੀ, ਇੱਕ ਚੀਜ਼ ਸਹਿਜ ਅੱਜ ਲੈ ਕੇ ਆਇਆ। ਇਹ ਨਾ ਜੀ ਉਹ ਚੀਜ਼ ਹੈਗੀ ਆ, ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਤੁਹਾਡੀ ਹੰਢੀ ਵਰਤੀ ਹੋਣੀ ਹੈ, ਪਰ ਮੈਂ ਤਾਂ ਅੱਜ ਲੈ ਕੇ ਆਈ। ਪਹਿਲਾਂ ਮੇਰੇ ਕੋਲ ਸੀਗੀ ਜੀ ਉਹ, ਅਤੇ ਉਹ ਥੋੜ੍ਹੇ ਜਿਹੇ ਮੇਰੇ ਐਕਸਪਾਇਰ ਜਿਹੇ ਹੋ ਗਏ ਸੀ, ਖਰਾਬ ਹੋ ਗਏ ਸੀਗੇ। ਇਹ ਮੈਂ ਲੈ ਕੇ ਆਈ ਹਾਂ ਫਰਿੱਜ 'ਚ ਰੱਖਣ ਵਾਲੇ ਕਵਰ ਜੇ, ਜਿਹੜੇ ਉਹ ਸ਼ੀਸ਼ਿਆਂ 'ਤੇ ਰੱਖਦੇ ਹੁੰਦੇ ਆ, ਇਸ ਤਰ੍ਹਾਂ ਜੀ। ਇਹ ਸਹਿਜ ਦਿਖਾਈ ਸਵਾਰ ਕੇ। ਹਾਂਜੀ, ਟਰਾਂਸਪੇਰੈਂਟ ਸਾਰੇ ਤੇ ਪਿੰਕ ਤੇ ਗ੍ਰੀਨ ਦੇ ਵਿੱਚ ਪੱਤੇ ਆ ਇਹਦੇ। ਤੇ ਅੱਜ ਮੈਂ ਇਹ ਲੈ ਕੇ ਆਈ ਹਾਂ। ਸਹਿਜ ਕਹਿੰਦਾ ਮੰਮੀ ਮੈਂ ਵਿਖਾਉਣੇ ਆ। ਚਲੋ ਮੈਂ ਕੋਈ ਗੱਲ ਨਹੀਂ ਪੁੱਤ, ਵਿਖਾ ਦਿਓ। ਤੇ ਇਹ ਤਿੰਨ ਆਗੇ ਇਸ ਤਰ੍ਹਾਂ। ਬਾਕੀ ਇੱਧਰ ਇਹ ਸਾਰੀ ਸ਼ੋਪਿੰਗ ਸਹਿਜ ਦੀ ਆ, ਆਪਾਂ ਤੁਹਾਨੂੰ ਇਹ ਵੀ ਦਿਖਾਉਂਦੇ ਆ। ਚਲੋ ਪੁੱਤ, ਹੁਣ ਇਹਨਾਂ ਨੂੰ ਸਾਈਡ ਤੇ ਕਰ ਦਿਓ। ਤਾਂ ਨੂੰ ਇੱਧਰੋਂ ਚੱਕ ਕੇ ਦਿਖਾ ਸਾਰ ਕੇ। ਇਹ ਹੈ ਜੀ ਲੋਅਰ ਸੂਟ, ਬਹੁਤ ਸੋਹਣਾ ਗਲਾ ਬਣਿਆ ਹੋਇਆ ਇਹਦਾ। ਦਿਖਾਈ ਪੁੱਤ ਗਲਾ ਬਣਿਆ ਹੋਇਆ, ਵੀਡੀਓ 'ਚ ਵਿਖਾ ਸਵਾਰ ਕੇ, ਦੂਜੇ ਲੋਟ ਫੜ ਕੇ ਵਿਖਾ, ਪਰੇ ਨੂੰ ਕਰ ਲਾ। ਆਹ ਦੇਖੋ ਜੀ ਇਸ ਤਰ੍ਹਾਂ, ਤੇ ਇਹਦਾ ਕੌਫੀ ਜਿਹਾ ਕਲਰ ਹੈ ਤੇ ਨਾਲ ਦੀ ਲੋਅਰ ਹੈ ਇਹਦੇ ਇਹ ਵਾਲੀ। ਤੇ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਹੈ ਜੀ। ਇਹਦੀ ਆਪਦੀ ਮਰਜ਼ੀ ਦਾ ਜੀ। ਤੇ ਲੋਅਰ ਚੱਕੀ ਪੁੱਤ, ਬਾਹਾਂ ਵਿਖਾਈ ਉੱਤੋਂ ਲਾਸਟਿਕ ਉਰੇ ਕਰ। ਅਸੀਂ ਜੀ ਇਸ ਤਰ੍ਹਾਂ ਜੇਬਾਂ ਲੱਗੀਆਂ ਹੋਈਆਂ ਅਸੀਂ ਇਸ ਤਰ੍ਹਾਂ, ਤੇ ਇਹ ਵਾਲੀ ਨਾਲਾ ਵੀ ਹੈਗਾ ਇਹਦੇ ਵਿੱਚ ਤੇ ਇੱਦਾਂ ਦਾ ਵੀ ਹੈ। ਵੈਸੇ ਤਾਂ ਸੁੱਖ ਨਾਲ ਸਾਡੇ ਘਰੇ ਕੱਪੜੇ ਉੱਚੇ ਹੋਇਆਂ ਦਾ ਕੋਈ ਹਾਲ ਨਹੀਂ, ਪਰ ਅੱਜ ਨਵੇਂ ਲੈ ਕੇ ਆਇਆ, ਵਿਆਹ ਲਈ ਸ਼ੋਪਿੰਗ ਕੀਤੀ ਆ। ਕਹਿੰਦਾ ਮੰਮੀ ਮੈਂ ਤਾਂ ਸ਼ਾਮ ਨੂੰ ਜਾਗੋ ਤੇ ਇੱਦਾਂ ਦੇ ਸੂਟ ਪਾ ਕੇ ਜਾਊਂਗਾ। ਚਲੋ ਭਾਈ ਮੈਂ ਕੋਈ ਗੱਲ ਨਹੀਂ। ਤੇ ਉਹ ਲਿਆਇਆ ਜੀ ਇਹ ਪੈਂਟ ਸ਼ਰਟ, ਇਹ ਹੈਗੀ ਆ ਪੈਂਟ, ਖੋਲ੍ਹ ਕੇ ਦਿਖਾ ਦੇ ਪੁੱਤ ਵਧੀਆ। ਇਸ ਤਰ੍ਹਾਂ ਜੀ ਇਹ ਪੈਂਟ ਤੇ ਲੇਡੀਜ਼ ਯਾਨੀ ਕਿ ਕੁੜੀਆਂ ਵਾਲੀ ਸ਼ਰਟ ਹੈ ਜੀ ਇਹ, ਹਾਫ ਬਾਜੂ ਦੀ, ਤੇ ਬਹੁਤ ਪਿਆਰੀ ਹੈਗਾ ਕਲਰ ਇਹਦਾ, ਪਰਪਲ ਜਿਹੀ ਸ਼ੇਡ ਹੈ, ਇਹਦੇ ਨਾਲ ਮੈਚ ਕਰਕੇ ਲੈ ਕੇ ਆਇਆ, ਕਲਰ ਵਾਲੀ ਹੈ। ਕਰੀ ਇੱਧਰ ਥੱਲੇ ਵਿਛਾਈ। ਅਸੀਂ ਜੀ ਇਸ ਤਰ੍ਹਾਂ ਲੀਆਂ ਇਹਦੇ ਵਿੱਚ ਪਤਲੀਆਂ ਪਤਲੀਆਂ ਤੇ ਬਹੁਤ ਸੋਹਣੀ ਆ। ਇਸ ਤਰ੍ਹਾਂ ਦੀ ਲੱਗੇ ਹੋਏ ਆ ਕਾਫ।
ਆਪਾਂ ਇਹਨੂੰ ਇੱਕ ਵਾਰੀ ਵਾਸ਼ ਕਰ ਲਾਂਗੇ, ਫਿਰ ਪਾਉਣੇ ਤੇ ਪ੍ਰੈਸ ਕਰ ਲਾਂਗੇ, ਹੈ ਨਾ ਜੀ। ਟੈਗ ਲੱਗਿਆ ਹੋਇਆ ਅਤੇ ਕੋਈ ਜ਼ਿਆਦਾ ਮਹਿੰਗੇ ਕੱਪੜੇ ਨਹੀਂ ਹੈਗੇ ਆ ਜੀ ਇਹ, ਅਤੇ ਆਪਣੇ ਗੋਨਿਆਣੇ ਮੰਡੀ ਤੋਂ ਹੀ ਲਿੱਤੇ ਜੀ ਆਪਾਂ, ਅਤੇ ਆਪਣੇ ਸ਼ੋਅਰੂਮ ਹੈ ਜੀ ਉਹਨਾਂ ਦਾ। ਇੱਧਰ ਵਿਖਾਈ ਬੇਟਾ ਆਹ ਪੈਚ, ਇਹਨਾਂ ਤੋਂ ਲੈਤੇ ਆ ਜੀ ਅਸੀਂ। ਜ਼ਰੂਰ ਕੋਈ ਨਾ ਕੋਈ ਜੇ ਕੋਈ ਲੈਣਾ ਚਾਹਵੇ ਮੇਰਾ ਭੈਣ ਭਰਾ ਜ਼ਰੂਰ ਵਿਜ਼ਿਟ ਕਰਿਓ। ਬਹੁਤ ਪਿਆਰੇ ਕੱਪੜੇ ਆ ਜੀ ਅਤੇ ਬਹੁਤ ਵਧੀਆ, ਕੋਈ ਬਾਹਲੇ ਮਹਿੰਗੇ ਨਹੀਂ, ਠੀਕ ਠੀਕ ਰੇਟ ਦੇ ਵਿੱਚ ਹੀ ਹੈ ਜੀ ਇਹ ਸੂਟ। ਅਤੇ ਆਪਾਂ ਨੂੰ ਇਹ ਦੋ ਸੂਟ ਮੰਨ ਕੇ ਚੱਲੋ ਵੀ ਤਿੰਨ ਕੁ ਹਜ਼ਾਰ ਦੀ ਰੇਂਜ 'ਚ ਆ ਗਏ ਆ। ਸ਼ਰਟ ਬਸ ਠੀਕ ਹੈਗੀ ਅਤੇ ਪੈਂਟ ਕਾਫੀ ਮਹਿੰਗੀ ਹੈਗੀ, ਵੀ ਜਿਵੇਂ ਆਪਾਂ ਕਹਿ ਦਈਏ ਥਰਟੀ ਫੋਰ ਸਾਈਜ਼ ਹੈਗਾ, ਆਪਾਂ ਨੂੰ ਪਈ ਹੈਗੀ ਤੇਰ੍ਹਾਂ ਕੁ ਸੌ ਦੀ ਪੈਂਟ ਪਈ ਹੈ। ਕੋਈ ਮਹਿੰਗੀ ਨਹੀਂ ਜੀ, ਬ੍ਰੈਂਡਡ ਆ ਵਧੀਆ, ਹੈ ਨਾ ਜੀ। ਅਤੇ ਇਹ ਸੂਟ ਲੋਅਰ ਸੂਟ ਆਪਾਂ ਨੂੰ ਬਸ ਇੰਨੀ ਕੁ ਰੇਂਜ ਦਾ ਹੀ ਇਹ ਪਿਆ ਹੋਣਾ ਵਾ। ਅਤੇ ਸਹਿਜ ਇੱਕ ਚੀਜ਼ ਹੋਰ ਲੈ ਕੇ ਆਇਆ ਵਾ, ਉਹ ਵੀ ਦਿਖਾ ਦੇ ਕੱਢ ਕੇ।
ਦਿਖਾਉਣਾ ਸਾਈਡ ਤੇ ਕਰ।
ਇੱਕ ਸਹਿਜ ਵੈਲੀ ਲੈ ਕੇ ਆਇਆ ਜੀ। ਸਹਿਜ ਦੀ ਮੰਮਾ ਬਹੁਤ ਘੱਟ ਸ਼ੋਪਿੰਗ ਕਰਦੀ, ਸਹਿਜ ਹੀ ਕਰਦਾ, ਹੈ ਨਾ ਜੀ। ਤੁਹਾਨੂੰ ਪਤਾ ਹੀ ਹੈ ਮੈਂ ਤਾਂ ਤੋਰਾ ਫੇਰਾ ਇੰਨਾ ਕਰਦੀ ਨਹੀਂ, ਫਿਰ ਬੱਚੇ ਨੂੰ ਤਾਂ ਚੀਜ਼ ਲੈ ਕੇ ਦੇਣੀ ਪੈਂਦੀ ਹੈ। ਦੇਖੋ ਜੀ, ਸਹਿਜ ਵੈਲੀ ਲੈ ਕੇ ਆਇਆ ਜੀ। ਇਹ ਵੈਲੀ ਬਹੁਤ ਮਹਿੰਗੀ ਆਈ ਹੈ, ਆਪਦੀ ਮਰਜ਼ੀ ਦੀ ਲੈ ਕੇ ਆਇਆ। ਵੈਲੀ ਇਹਦੀ ਆਈ ਆ ਸੱਤ ਸੌ ਦੀ ਜੀ। ਅਤੇ ਚਲੋ ਕੋਈ ਗੱਲ ਨਹੀਂ, ਕਮਾਈ ਬੱਚਿਆਂ ਲਈ ਕਰਦੇ ਆ। ਚਲੋ ਜੀ। ਅਤੇ ਆਪਾਂ ਸੂਟ ਲੈ ਕੇ ਆਏ ਹਾਂ ਜੀ ਬਨਾਰਸੀ, ਆਪਣਾ ਬਨਾਰਸੀ ਸੂਟ ਹੈ ਜੀ। ਅਤੇ ਹਾਲੇ ਬਾਕੀ ਸਟਿਚ ਸਟੁਚ ਕਰਾਂਗੇ, ਤੁਹਾਨੂੰ ਫੇਰ ਵਿਖਾਵਾਂਗੇ। ਡਾਰਕ ਕਲਰ ਹੈ ਜੀ ਇਹਦਾ। ਵੈਸੇ ਇਹਦੇ ਵਿੱਚ ਸਹੀ ਆ ਰਿਹਾ, ਕੈਮਰੇ ਦੇ ਵਿੱਚ ਬਿਲਕੁਲ ਸਹੀ ਆ ਰਿਹਾ। ਇਹਦੇ ਨਾਲ ਵੈਸੇ ਸ਼ਾਲ ਟਾਈਪ ਹੈ ਦੁਪੱਟਾ, ਅਤੇ ਬਾਕੀ ਹਲੇ ਮੈਂ ਵੇਖਦੀ ਹਾਂ ਵੀ ਮੈਂ ਦੁਪੱਟਾ ਡਾਈ ਕਰਾਵਾਂ ਕਿ ਕੀ ਕਰਾਂ। ਬਾਕੀ ਸਾਰਾ ਤੁਹਾਨੂੰ ਮੈਂ ਜਦੋਂ ਸਿਲਾਈ ਕਰੂੰਗੀ ਉਸ ਟਾਈਮ ਦਿਖਾਊਂਗੀ ਕਿੱਥੇ ਕਿੱਥੇ ਕਿਵੇਂ ਕਿਵੇਂ ਇਹਦੇ ਵਰਕ ਹੈਗਾ, ਠੀਕ ਹੈ ਜੀ। ਅਤੇ ਇੱਕ ਆਪਾਂ ਹੋਰ ਸ਼ੋਪਿੰਗ ਕੀਤੀ ਆ, ਆਹ ਵਾਲੇ ਕੰਬਲ, ਆਹ ਵਿਖਾ ਚਾਦਰ ਕੱਢ ਕੇ।
ਜੀ ਮੰਮਾ। ਆ ਕੱਪੜੇ ਸਾਈਡ ਤੇ ਕਰੀ।
ਇਹ ਤਾਂ ਮੈਂ ਮਾਰਦੀ ਹਾਂ ਤਾਂ। ਅਤੇ ਤੁਸੀਂ ਦੁੱਧ ਪੀ ਲਓ ਜੀ, ਜੇ ਕਿਸੇ ਮੇਰੇ ਭੈਣ ਭਰਾ ਨੇ ਪੀਣਾ ਤਾਂ। ਸਾਡੇ ਮੰਤਰੀ ਜੀ ਇੱਧਰ ਬੈਠੇ ਜੀ। ਲਿਆਓ ਮੇਰਾ ਦੁੱਧ ਤਾਂ ਫੜਾਈ ਦਿਓ ਇੱਧਰ। ਇਹ ਹੈ ਜੀ ਗਰਮ ਚਾਦਰ, ਨਾਲ ਦੋ ਸਿਰਹਾਣੇ ਆ ਅਤੇ ਗਰਮ ਚਾਦਰ ਹੈ ਜੀ। ਇਹ ਠੀਕ ਰੇਟ ਵਾਲੀ ਹੈਗੀ ਹੈ। ਅਤੇ ਇੱਕ ਆਪਾਂ ਹੋਰ ਲਿਆਏ ਆ, ਉਹ ਵੀ ਕੱਢ ਦੇ ਬੇਟਾ ਬਾਹਰ।
ਇਹ ਬਹੁਤ ਸੌਫਟ ਹੈ ਜੀ ਤੇ ਬਹੁਤ ਪਿਆਰੀ ਹੈ, ਕਲਰ ਵੀ ਬਹੁਤ ਸੋਹਣਾ ਇਹਦਾ। ਆਹ ਫੜ, ਮੈਂ ਦਿਖਾਵਾਂ, ਨਹੀਂ ਫੜ ਲਾ। ਪੂਰੇ ਵੱਡੇ ਵੱਡੇ ਸਿਰਹਾਣੇ ਬਣੇ ਹੋਏ ਆ ਜੀ ਇਸ ਤਰ੍ਹਾਂ ਇਹਦੇ ਹੈਂ। ਤੇ ਕੰਮ ਪਤਾ ਨਹੀਂ ਲੱਗਦਾ, ਚਲੋ ਇਹ ਤਾਂ ਆਪਾਂ ਲਾ ਲਾਂਗੇ, ਕੋਈ ਗੱਲ ਨਹੀਂ। ਤੇ ਉਹ ਵਧੀਆ ਸੌਫਟ ਨਿੱਘੀ ਹੈਗੀ ਤੇ ਚਾਦਰ ਕੰਬਲ ਵਾਂਗੂ ਹੈ। ਇਹ ਉਵੇਂ ਨਹੀਂ ਹੈਗੀ ਹੈ ਜੀ ਵੀ ਜ਼ਿਆਦਾ ਵੱਧ ਜੇ ਜਾਵੇ ਜਾਂ ਕਿਵੇਂ ਹੈ, ਪੂਰੀ ਮੋਟੀ ਹੈ, ਪੂਰੀ ਵਧੀਆ ਕੰਫਰਟੇਬਲ, ਦੋਨੇ ਪਾਸੇ ਵਿਛਾ ਸਕਦੇ ਹਾਂ। ਤੇ ਇੱਧਰ ਥੋੜ੍ਹੀ ਜਿਹੀ ਲਾਈਟ ਹੈ, ਉੱਧਰੋਂ ਡਾਰਕ ਹੈ, ਬਹੁਤ ਸੋਹਣੀ ਹੈ। ਤੇ ਇੱਕ ਉਹ ਵਾਲੀ ਹੈ ਜੀ, ਇਹ ਵੀ ਦੂਸਰੀ ਹੈ, ਗਰਮ ਹੈ, ਪਰ ਇਹ ਥੋੜ੍ਹੀ ਸਸਤੇ ਵਾਲੀ ਹੈ ਤੇ ਉਹ ਥੋੜ੍ਹੀ ਜ਼ਿਆਦਾ ਮਹਿੰਗੀ ਹੈ। ਇਹ ਆਪਾਂ ਨੂੰ ਕਿੰਨੇ ਕੁ ਦੀ ਆਈ ਹੈ?
ਚਾਰ।
ਇਹ ਚਾਰ ਕੁ ਸੌ ਦੀ ਆਈ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਹੈ। ਤੇ ਉਹ ਇਦੋਂ ਵੀ ਘੱਟ ਵਾਲੀ ਹੈ। ਇਹਦਾ ਜੀ ਐਂ ਸਰਦੀ ਸਰਦੀ ਤੋਂ ਫਿਰ ਆਪਾਂ ਬਦਲਦੇ ਰਹਿੰਦੇ ਹਾਂ, ਤੁਹਾਨੂੰ ਪਤਾ ਹੀ ਹੈ।
ਇਹ ਤਾਂ ਕੱਪੜੇ ਦਾ ਕੰਮ ਕਰਦੇ ਕਰਕੇ ਹੋਲਸੇਲ ਚ ਮਿਲੀ।
ਤੇ ਆਪਾਂ ਹੋਲਸੇਲ 'ਚ ਹੀ ਚਾਰ ਸੌ 'ਚ ਲਿਆਂਦੀ ਹੈ ਇਹ, ਕਿਉਂਕਿ ਜੀ ਹੁਣ ਆਪਾਂ ਸਮਾਨ ਐਵੇਂ ਤੁਹਾਨੂੰ ਪਤਾ ਹੀ ਲੈਂਦੇ ਹੀ ਰਹਿੰਦੇ ਹਾਂ, ਹਨਾ। ਤੇ ਬਾਕੀ ਜੇ ਕਿਸੇ ਮੇਰੀ ਭੈਣ ਨੇ ਮੰਗਵਾਉਣੀ ਹੋਵੇ, ਆਪਣੇ ਨਾਲ ਗੱਲ ਕਰ ਸਕਦੀ ਹੈ। ਤੇ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਆ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਆ, ਕਿਉਂਕਿ ਜੀ ਬੱਚਿਆਂ ਵਾਲੇ ਘਰੇ ਤਾਂ ਚੀਜ਼ ਫਿਰ ਜਲਦੀ ਖਰਾਬ ਵੀ ਹੋ ਜਾਂਦੀ ਹੈ, ਆਪਾਂ ਸਾਲ ਤੋਂ ਸਾਲ ਤੋਂ ਬਾਅਦ ਬਦਲਦੇ ਰਹਿੰਦੇ ਹਾਂ, ਹਨਾ। ਜੇ ਕਿਸੇ ਨੇ ਲੈਣੀ ਹੈ ਤਾਂ ਤੁਸੀਂ ਗੱਲ ਕਰ ਲਿਓ ਤੇ ਤੁਹਾਨੂੰ ਭੇਜ ਦਿਆਂਗੇ ਜੀ ਤੁਹਾਡੇ ਕੋਲੇ ਲੈ ਕੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਜੀ ਇਹੋ ਜਿਹੀ। ਆਪਣੇ ਕੋਲ ਕਸਟਮਰ ਮੰਗਵਾਉਂਦੇ ਹੀ ਰਹਿੰਦੇ ਆ। ਦੋ ਤਿੰਨ ਭੈਣਾਂ ਨੂੰ ਮੈਂ ਤੋਂ ਪਹਿਲਾਂ ਭੇਜ ਚੁੱਕੀ ਹਾਂ ਮੇਰੀਆਂ ਚਾਦਰਾਂ। ਚਲੋ ਦੁੱਧ ਪੀਓ ਜੀ ਹੁਣ ਸਹਿਜ ਜੀ, ਮੈਂ ਕੱਪੜਿਆਂ ਨੂੰ ਤਹਿ ਲਾ ਦਿਆਂ। ਹੈਂ ਜੀ?
ਹੂੰ।
ਸੱਚੀ ਜੀ?
ਹੂੰ।
ਚਲੋ ਠੀਕ ਹੈ ਜੀ, ਫਿਰ ਹਾਲੇ ਤਾਂ ਸੂਟ ਸਟਿਚ ਕਰੂੰਗੀ। ਤੇ ਮੈਂ ਆਪਦੇ ਸ਼ੂਜ਼ ਲੈਣੇ ਸੀਗੇ ਤੇ ਮੈਨੂੰ ਜਚੇ ਨਹੀਂ ਹੈਗੇ ਆ। ਬਾਕੀ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇੰਨਾ ਤੋਰਾ ਫੇਰਾ ਨਹੀਂ ਕਰਦੀ ਹਨਾ, ਸ਼ੂਜ਼ ਸਾਈ ਤਾਂ ਘੱਟ ਹੀ ਲੈਂਦੇ ਹਾਂ। ਬਾਕੀ ਮੇਰੇ ਕੋਲੇ ਤਿੰਨ ਚਾਰ ਜੋੜੇ ਸ਼ੂਜ਼ ਦੇ ਪਏ ਵੀ ਆ। ਤੇ ਸਹਿਜ ਦੀ ਸ਼ੋਪਿੰਗ ਹੀ ਹੋਈ ਹੈ ਜੀ, ਆਪਾਂ ਤਾਂ ਕੁਛ ਲੈਂਦੇ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਹੈ। ਬਸ ਸੂਟ ਲਿਆਏ ਆ ਇੱਕ, ਸਿਲਾਈ ਕਰ ਲੈਣਾ। ਭਾਜੀ ਦੇ ਤੁਹਾਡੀ ਦੇ ਕੱਪੜੇ ਸਟਿਚ ਕਰਨੇ ਦਿੱਤੇ ਹੋਏ ਹੈ, ਬੂਟ ਲੈਣੇ ਆ ਤੇ ਇਹਨਾਂ ਨੇ ਜੈਕਟ ਲੈਣੀ, ਉਹ ਆਪਦੀ ਆਪੇ ਲੈ ਕੇ ਆਉਣਗੇ। ਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਕੁਛ ਚਿਰ 'ਚ, ਠੀਕ ਹੈ ਜੀ।